ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਜਰਸੀ ਬੱਸੀ ਲੈ ਕੇ ਆਏ ਹਾਂ। ਪਹਿਲਾ ਸੂਆ ਸੂਈ ਆ ਤੇ ਮਗਰ ਵੀ ਇਹਨੇ ਬੱਸੀ ਨੂੰ ਜਨਮ ਦਿੱਤਾ ਗਾ ਤੇ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਦੇ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਪਹਿਲਣ ਬੱਸੀ, ਬੱਚੀ ਨੂੰ ਇਹਨੇ ਜਨਮ ਦਿੱਤਾ। ਬੱਸੀ ਇੱਧਰ ਨੂੰ ਕਰੀਏ ਪੁੱਤ ਮਾੜੀ ਮਗਰ ਨੂੰ। ਸੋ ਦੇਖ ਸਕਦੇ ਹੋ ਪੂਰੀ ਜਾਤ ਬਰੀਡ ਦੇ ਵਿੱਚ ਬੱਸੀ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ, ਸਾਡੇ ਪੁੱਤ ਥਣ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਪਹਿਲਣ ਬੱਸੀ ਆ, ਮੁੱਠੀ ਵਾਲਾ ਹੱਥਾਂ ਦੀ ਚੁਆਈ ਵਾਲਾ ਸੋਹਣਾ ਥਣ ਲੱਗਿਆ ਹੋਇਆ। ਤੁਹਾਨੂੰ ਵੀਡੀਓ ਦੇ ਐਂਡ ਤੱਕ ਬਣੇ ਰਹੋ, ਧਾਰਾ ਮਾਰ ਕੇ ਦਿਖਾਵਾਂਗੇ। ਬਾਕੀ ਲੇਵੇ ਦੀ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਤਿਆਰੀ ਕਰੀ ਹੈ ਬੱਸੀ ਨੇ, ਚੰਗੀ ਸਾਂਭ ਦੇ ਨਾਲ ਚੰਗਾ ਦੁੱਧ ਪਾਊਗੀ। ਤੋਰ ਕੇ ਦਿਖਾ ਦੇ ਪੁੱਤ ਪਹਿਲਾਂ, ਫਿਰ ਧਾਰਾਂ ਮਾਰ ਕੇ ਦਿਖਾਵਾਂਗੇ। ਪਹਿਲਣ ਬੱਸੀ ਸੂਈ ਆ। ਸੋ ਬੱਸੀ ਇੱਕ ਵਾਰ ਫੇਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਬੱਛੀ ਬਹੁਤ ਚੰਗੀ, ਜਿਹੜੀ ਬੱਛੀ ਮਗਰ ਜਨਮ ਦਿੱਤਾ, ਬਹੁਤ ਚੰਗੀ ਬੱਛੀ ਨੂੰ ਜਨਮ ਦਿੱਤਾ ਇਹਨੇ। ਫੇਸ ਕੁਆਲਿਟੀ ਦੇਖੋ ਬੱਛੀ ਦੀ, ਮੋਟੀ ਅੱਖ, ਛੋਟਾ ਕੰਨ, ਮੱਥੇ ਟੋਆ। ਸੋ ਦੇਖੋ ਪਹਿਲਣ ਜਰਸੀ। ਤੋਰ ਦੇ ਪੁੱਤ ਇੱਧਰ ਤੋਰ ਲੈ ਲੈ ਸਿੱਧੇ ਲੈ। ਸੋ ਦੇਖ ਸਕਦੇ ਹੋ ਤੋਰਾ ਵਗੈਰਾ ਤੇ ਹਵਾਨਾ ਚੈੱਕ ਕਰਿਓ, ਸੋਹਣਾ ਦੁੱਧ ਪਾਊਗੀ ਚੰਗੀ ਸੇਵਾ ਦੇ ਨਾਲ। ਪਿਓਰ ਜਰਸੀ ਬਰੀਡ ਦੇ ਵਿੱਚ ਪੈਂਦੀ ਆ ਤੇ ਮਗਰ ਵੀ ਬੱਛੀ ਆ। ਸੋ ਦੋ ਬੱਛੀਆਂ ਹੋ ਗਈਆਂ ਜਰਸੀ। ਜਿਹੜੇ ਮੇਰਾ ਵੀਰ ਸ਼ੌਂਕ ਰੱਖਦਾ ਜਰਸੀ ਦਾ, ਉਹਨਾਂ ਲਈ ਸੁਨਹਿਰੀ ਮੌਕਾ ਹੈਗਾ, ਕਿਉਂਕਿ ਗਰਮੀਆਂ ਦੇ ਵਿੱਚ ਇੱਕ ਤਾਂ ਇਹ ਬੱਛੀਆਂ ਦੁੱਧ ਨਹੀਂ ਟੁੱਟਦੀਆਂ, ਸੋ ਨਾਲ ਇੱਕ ਇਹਨਾਂ ਦੀ ਦੁੱਧ ਦੀ ਕੁਆਲਿਟੀ ਬਹੁਤ ਚੰਗੀ ਹੁੰਦੀ ਆ, ਫੈਂਟ ਵਧੀਆ ਹੁੰਦੀ ਆ ਤੇ ਦੁੱਧ ਪੀਣ ਦੇ ਲਾਇਕ ਵੀ ਹੁੰਦਾਗਾ ਤੇ ਚੰਗੀ ਫੈਂਟ ਵਾਲਾ ਹੁੰਦਾਗਾ। ਸੋ ਬੱਸੀ ਲਾ ਦੇ ਪੁੱਤ, ਫਿਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਸੋ ਜੇਰ ਬਹੁਤ ਮੇਨ ਕੰਮ ਹੁੰਦਾ, ਜੇਰ ਇਹਦੀ ਆ ਪਈ ਆ ਪ੍ਰੋਪਰ। ਪਹਿਲਾ ਸੂਆ ਸੂਈ ਆ ਬੱਸੀ ਤੇ ਮਗਰ ਬੱਛੀ ਆ। ਹਵਾਨਾ ਦੇਖੋ ਤੁਸੀਂ, ਪੂਰਾ ਚੌੜਾ ਤੇ ਠੋਸ ਹਵਾਨਾ ਤਿਆਰ ਕੀਤਾ, ਠੰਡੀ ਸੀਲ ਪੂਰੀ ਬਰਫ਼ ਵਰਗੀ ਆ। ਹੁਣ ਆਪਾਂ ਬੱਚਾ ਲਾ ਕੇ, ਸੋ ਦੇਖ ਸਕਦੇ ਕੋਈ ਔਲ ਵਗੈਰਾ ਨਹੀਂ ਕਰਦੀ ਇਹ। ਬੱਚਾ ਲਾ ਕੇ ਪਸਮਾ ਕਰਕੇ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਕੋਈ ਮੇਰਾ ਵੀਰ ਆਨਲਾਈਨ ਮੰਗਾ ਸਕਦਾ।
ਉਹ ਜਿਹੜਾ ਲੱਕ ਲੁੱਕ ਜਿਹਦਾ।
ਸੋ ਪਸਮਾ ਵਗੈਰਾ ਤੁਹਾਨੂੰ ਚੈੱਕ ਕਰਾਉਣਾ ਤੁਸੀਂ ਤੋਂ। ਬੱਸੀ ਪਸਮਾ ਚ ਆ ਗਈ ਪੂਰੀ। ਥਣ ਕੱਲਾ ਕੱਲਾ ਨਿਖੜਵਾ, ਕੋਈ ਖੋਟ ਛਾਂਗ ਨਹੀਂ, ਹੱਥਾਂ ਦੀ ਚੁਆਈ ਵਾਲਾ ਸੋਹਣਾ ਥਣਾ। ਮਾਰ ਦੋ ਧਾਰਾਂ ਜੀ, ਹੁਣ ਧਾਰਾਂ ਮਾਰ ਕੇ ਦਿਖਾਉਣੇ ਆ। ਸੋ ਦੇਖੋ ਪੋਲੀ ਤੇ ਮੋਟੀ ਚਵਾਈ ਪੂਰੀ, ਕੋਈ ਭੂਰ ਸਰਲਾ ਨਹੀਂ। ਦੇਖੋ ਪੂਰੀ ਪੋਲੀ ਤੇ ਮੋਟੀ ਚਵਾਈ ਆ। ਮਗਰ ਥਾਂ ਦੀਆਂ ਮਾਰ ਦੋ ਜੀ। ਸੋ ਦੇਖੋ ਬੈਕ ਸਾਈਡ ਤੋਂ ਦਿਖਾਉਂਦੇ ਆ, ਚਵਾਈ ਪੂਰੀ ਪੋਲੀ ਤੇ ਮੋਟੀ ਆ।
ਬਸ ਠੀਕ।
ਬਾਕੀ ਸੀਲ ਠੰਡੀ ਮੇਨ ਕੰਮ ਬਹੁਤ ਹੁੰਦਾ, ਸੀਲ ਠੰਡੀ ਆ, ਘਰੇ ਚੋਣ ਵਾਲੀ ਆ ਬੁੜੀਆਂ ਦੇ। ਦੇਖੋ ਤੁਸੀਂ ਕੋਈ ਔਲ ਵਗੈਰਾ ਨਹੀਂ ਕਰਦੀ, ਪੂਰੀ ਠੰਡੀ ਸੀਲ ਆ। ਪੋਲੀ ਤੇ ਮੋਟੀ ਚਵਾਈ ਦਿਖਾ ਚੁੱਕੇ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ।